Ready start. ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਇੱਕ ਸਾਂਝੇ ਇਲਾਕੇ ਵਿੱਚ ਰਹਿਣ ਵਾਲੇ ਲੋਕਾਂ ਦੀ ਬੋਲੀ ਵੀ ਸਾਂਝੀ ਹੁੰਦੀ ਹੈ। ਡੰਡੀ। ਇਹ ਅਲੱਗ ਗੱਲ ਹੈ ਕਿ ਜਦੋਂ ਕੋਈ ਆਦਮੀ ਕਿਸੇ ਕਾਰਨ ਆਪਣਾ ਅਸਲ ਇਲਾਕਾ ਤਬਦੀਲ ਕਰਕੇ ਦੂਸਰੇ ਇਲਾਕੇ ਵਿੱਚ ਜਾ ਕੇ ਆਪਣਾ ਆਲ੍ਹਣਾ ਬਣਾ ਲਵੇ ਤਾਂ ਉਹ ਆਪਣੇ ਮੂਲ ਇਲਾਕੇ ਦੀ ਬੋਲੀ ਨਾਲ ਹੀ ਜੁੜਿਆ ਰਹਿੰਦਾ ਹੈ, ਜੋ ਐਲਾਨੀਆ ਸਥਾਨਕ ਲੋਕਾਂ ਤੋਂ ਭਿੰਨ ਹੁੰਦੀ ਹੈ। ਡੰਡੀ। ਇਹ ਤਬਾਦਲਾ ਜਲਦੀ ਉਸ ਦੀ ਬੋਲੀ ਵਿੱਚ ਤਬਦੀਲੀ ਨਹੀਂ ਕਰਦਾ। ਡੰਡੀ। ਦਿਲਚਸਪ ਗੱਲ ਹੈ ਕਿ ਆਪਣੀ ਬੋਲੀ ਦਾ ਇਲਮ ਅਤੇ ਮੋਹ ਪੀੜ੍ਹੀਆਂ ਤੱਕ ਚੱਲਦਾ ਰਹਿੰਦਾ ਹੈ। ਡੰਡੀ। ਮਨੁੱਖ ਆਪਣੇ ਮੂਲ ਨੂੰ ਜਲਦੀ ਨਹੀਂ ਭੁੱਲਦਾ। ਡੰਡੀ। ਕੋਈ ਵਿਰਲਾ ਹੀ ਇਸ ਦੀ ਉਲੰਘਣਾ ਕਰਦਾ ਹੈ। ਡੰਡੀ। ਜੇਕਰ ਲੋਕਾਂ ਦਾ ਕੋਈ ਵਿਸ਼ਾਲ ਸਮੂਹ ਇਲਾਕੇ ਦੀ ਤਬਦੀਲੀ ਕਰਦਾ ਹੈ ਤਾਂ ਸਥਾਨਕ ਤੇ ਬਾਹਰੀ ਬੋਲੀ ਦਾ ਇੱਕ ਦੂਜੇ ਉੱਪਰ ਸਪੱਸ਼ਟ ਅਸਰ ਪੈਂਦਾ ਹੈ ਅਤੇ ਵੱਡੀ ਸਕੇਲ 'ਤੇ ਸ਼ਬਦਾਂ ਦਾ ਆਦਾਨ-ਪ੍ਰਦਾਨ ਹੁੰਦਾ ਹੈ। ਡੰਡੀ। ਸਮਝਿਆ ਜਾਂਦਾ ਹੈ ਕਿ ਮਨੁੱਖ ਦੇ ਨਾਲ ਉਸ ਦੀ ਬੋਲੀ ਦਾ ਰੰਗੀਲਾ ਸਫ਼ਰ ਵੀ ਲਾਜ਼ਮੀ ਹੈ। ਡੰਡੀ। ਮਨੁੱਖ ਦੇ ਪਲਾਇਨ ਦਾ ਆਲਮ ਵੀ ਨਿਰਾਲਾ ਹੈ। ਡੰਡੀ। ਰੋਜ਼ੀ ਦਾ ਵਸੀਲਾ ਉਸਦਾ ਮੁੱਖ ਕਾਰਨ ਹੈ। ਡੰਡੀ। ਉਪਜਾਊ ਇਲਾਕਿਆਂ ਨੂੰ ਹਥਿਆਉਣ ਦੇ ਲਾਲਚ ਦੇ ਲਿਹਾਜ਼ ਨਾਲ ਵੀ ਅਜਿਹਾ ਕੀਤਾ ਜਾਂਦਾ ਹੈ। ਡੰਡੀ। ਪੁਰਾਣੇ ਸਮਿਆਂ ਵਿੱਚ ਇਹ ਸਿਲਸਿਲਾ ਅੱਜ ਦੀ ਤੁਲਨਾ ਵਧੇਰੇ ਚੱਲਦਾ ਰਿਹਾ ਹੈ। ਡੰਡੀ।
ਕੁਝ ਵੀ ਹੋਵੇ, ਮਨੁੱਖ ਆਪਣੀ ਬੋਲੀ ਨੂੰ ਤਿਆਗ ਦੇਣ ਦਾ ਇਲਜ਼ਾਮ ਨਹੀਂ ਲੈਣਾ ਚਾਹੁੰਦਾ। ਡੰਡੀ। ਇਸਦਾ ਕਾਰਨ ਅਲੌਕਿਕ ਹੀ ਮੰਨਿਆ ਜਾਣਾ ਚਾਹੀਦਾ ਹੈ। ਡੰਡੀ।